ਦੇਣ ਵਧਾਈਆਂ ਨੀ ਅੱਜ ਮੇਰੇ ਬਾਬੁਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਮੇਰੇ ਬਾਬੁਲ ਦੇ। ਤੁਰਨ ਤੋਂ ਪਹਿਲਾਂ ਜੰਡੀ ਰਸਮ ਕੀਤੀ ਜਾਂਦੀ ਹੈਗੀ, ਮਤਲਬ ਕਿ ਕੋਈ ਵੀ ਜਿਹੜੇ ਦਰਖਤ ਦਾ ਐਡਾ ਟੁਕੜਾ ਲੈ ਲੈਂਦੇ ਹੈਗੇ, ਫਿਰ ਜਿਹੜੀ ਤਲਵਾਰ ਹੁੰਦੀ ਹੈਗੀ ਉਹਨੂੰ ਮਤਲਬ ਐਂ ਮਾਰ ਕੇ ਦੇਖਦੇ ਆ ਵੀ ਇਹ ਚੱਲਦੀ ਹੈ ਕਿ ਨਹੀਂ, ਵੀ ਕਿਤੇ ਜੇ ਖਰਾਬ ਹੋ ਗਈ, ਜੇ ਕੋਈ ਰਸਤੇ ਕੁਝ ਰੱਬ ਨਾ ਕਰੇ ਕੋਈ ਰਸਤੇ 'ਚ ਟੱਕਰ ਗਿਆ, ਫਿਰ ਆਪਾਂ ਨੂੰ ਔਖਾ ਹੋ ਸਕਦਾ, ਤਾਂ ਉਹ ਵੱਢ ਕੇ ਦੇਖਦੇ ਆ ਵੀ ਹਾਂ ਤਿੱਖੀ ਹੈ ਤਲਵਾਰ।
ਹਾਂ। ਹਾਂ, ਠੀਕ ਹੈ।
ਇੱਕ ਤੁਹਾਨੂੰ ਪਤਾ ਜੰਨ ਬੰਨਣੀ ਕੀ ਹੁੰਦੀ ਹੈ?
ਦੱਸੋ, ਕੋਈ ਪਤਾ ਕਿਸੇ ਨੂੰ? ਨਹੀਂ ਪਤਾ, ਤੁਸੀਂ ਦੱਸੋ।
ਚਲੋ ਮੈਂ ਦੱਸਦੀ ਹਾਂ ਜੀ। ਜੰਨ ਬੰਨਣੀ ਸਭ ਤੋਂ ਪਹਿਲਾਂ ਜਿਹੜੇ ਲੱਡੂ ਜਲੇਬੀਆਂ ਹੁੰਦੀਆਂ ਹੈਗੀਆਂ ਹਨਾ, ਉਹਨਾਂ ਨੂੰ ਸਾਰੀਆਂ ਨੂੰ ਬੰਨ੍ਹ ਦਿੰਦੇ ਹੈਗੇ, ਤੇ ਫਿਰ ਇੱਕ ਬੁੜੀ ਕੋਠੇ ਤੇ ਚੜ੍ਹ ਕੇ ਐ ਘੁੰਡ ਕੱਢ ਕੇ ਬਹਿ ਜਾਂਦੀ ਐ, ਕਾਣਾ ਘੁੰਡ, ਬਸ ਉਹਦੀ ਕੱਲੀਆਂ ਐ ਇੱਕ ਅੱਖ ਦੀਂਹਦੀ ਨਹੀਂ ਹੁੰਦੀ ਤੇ ਬਸ ਇੰਨਾ ਕੁ ਪਾਰਟ ਦੀਂਹਦਾ ਹੁੰਦਾ ਉਹਦਾ, ਇੰਨਾ ਕੁ ਪਾਰਟ। ਤੇ ਫਿਰ ਹਨਾ ਇਸ ਤੋਂ ਬਾਅਦ ਇੱਕ ਬੰਦਾ ਹੁੰਦਾ ਗਾ, ਉਹ ਜੰਨ ਛੁਡਾਉਂਦਾ ਹੁੰਦਾ, ਇੱਕ ਬੰਦੇ ਨੇ ਜੰਨ ਛੁਡਾਉਣੀ ਹੁੰਦੀ ਹੈਗੀ, ਉਹ ਨਾ ਮਤਲਬ ਟੱਪਾ ਜੋੜਨਾ ਹੁੰਦਾ ਇੱਕ ਤਰ੍ਹਾਂ ਦਾ, ਵੀ ਜਿਵੇਂ ਜਾਂ ਜੰਨ ਛੁੱਟ ਗਈ ਐਂ, ਚਿੜੀ ਕੁੱਟੀ ਜੰਨ ਛੁੱਟੀ, ਬਸ ਫਿਰ ਸਾਰੇ ਹਨਾ ਜਿਵੇਂ ਇੱਕ ਜਿਹੜਾ ਮੁੰਡਾ ਜਿਹੜਾ ਮੁ- ਜਿਹੜਾ ਬੰਦਾ ਛੁਡਾਉਂਦਾ ਹੁੰਦਾ ਗਾ ਹਨਾ ਜੰਨ, ਉਹ ਕਹਿੰਦਾ ਹੁੰਦਾ ਚਿੜੀ ਕੁੱਟੀ ਜੰਗ ਅਹ ਜੰਗ ਛੁੱਟੀ, ਖਾ ਲਓ ਮੁੰਡਿਓ ਲੈ ਲੱਡੂ ਜਲੇਬੀਆਂ।
ਖਾ ਲਓ ਮੁੰਡਿਓ।
ਬਸ ਫਿਰ ਸਾਰੇ ਕਹਿ ਦਿੰਦੇ ਜੰਨ ਛੁੱਟ ਗਈ ਓਏ, ਜੰਨ ਛੁੱਟ ਗਈ, ਫਿਰ ਇਹ ਜੰਨ ਛੁੱਟ ਜਾਂਦੀ ਬਸ। ਭਾਬੀ ਕੁੜੀ ਨੇ ਟਿੱਕਾ ਕਰਾਇਆ, ਭਾਬੀ ਕੁੜੀ ਨੇ ਟਿੱਕਾ ਕਰਾਇਆ, ਸਾਡਾ ਵੀਰ ਠੱਗ ਕੇ ਅਰਜੀ ਪਾਵਾਂਗੇ, ਓਏ ਅਰਜੀ ਪਾਵਾਂਗੇ, ਬਠਿੰਡੇ ਵਾਲਾ ਨੈਬ ਸੱਦ ਕੇ ਅਰਜੀ ਪਾਵਾਂਗੇ, ਹੋਏ ਅਰਜੀ ਪਾਵਾਂਗੇ, ਬਠਿੰਡੇ ਵਾਲਾ ਨੈਬ ਸੱਦ ਕੇ ਅਰਜੀ ਪਾਵਾਂਗੇ। ਇੱਕ ਹੋਰ ਸੁਣਾ ਦਿੰਦੇ ਹਾਂ। ਭਾਬੀ ਕੁੜੀ ਨੇ ਕੈਂਠੀ ਕਰਾਈ, ਭਾਬੀ ਕੁੜੀ ਨੇ ਕੈਂਠੀ ਕਰਾਈ, ਸਾਡਾ ਵੀਰ ਠੱਗ ਕੇ ਅਰਜੀ ਪਾਵਾਂਗੇ, ਓਏ ਅਰਜੀ ਪਾਵਾਂਗੇ, ਬਰਨਾਲੇ ਵਾਲਾ ਨੈਬ ਸੱਦ ਕੇ ਅਰਜੀ ਪਾਵਾਂਗੇ, ਓਏ ਅਰਜੀ ਪਾਵਾਂਗੇ, ਬਠਿੰਡੇ ਵਾਲਾ ਨੈਬ ਸੱਦ ਕੇ ਅਰਜੀ ਪਾਵਾਂਗੇ। ਭਾਬੀ ਕੁੜੀ ਨੇ ਕਾਂਟੇ ਕਰਾਏ, ਭਾਬੀ ਕੁੜੀ ਨੇ ਕਾਂਟੇ ਕਰਾਏ, ਸਾਡਾ ਵੀਰ ਠੱਗ ਕੇ ਅਰਜੀ ਪਾਵਾਂਗੇ, ਓਏ ਅਰਜੀ ਪਾਵਾਂਗੇ, ਬਠਿੰਡੇ ਵਾਲਾ ਨੈਬ ਸੱਦ ਕੇ ਅਰਜੀ ਪਾਵਾਂਗੇ, ਓਏ ਅਰਜੀ ਪਾਵਾਂਗੇ, ਬਠਿੰਡੇ ਵਾਲਾ ਨੈਬ ਸੱਦ ਕੇ ਅਰਜੀ ਪਾਵਾਂਗੇ। ਸਿੱਠਣੀਆਂ ਹੁੰਦੀਆਂ ਤਾਂ ਵੈਸੇ ਜਿਵੇਂ ਪਹਿਲਾਂ ਨਾ ਬੁੜੀਆਂ ਨੂੰ ਬੋਲਣ ਨਹੀਂ ਦਿੰਦੇ ਸੀਗੇ, ਇੱਕ ਦੂਜੇ ਨਾਲ ਘਰ 'ਚ ਬੰਦ ਕਰਕੇ ਰੱਖਦੇ ਸੀਗੇ। ਫਿਰ ਨਾ ਮਤਲਬ ਕੁੜੀਆਂ ਨਾ ਕਈ ਵਾਰ ਬੋਲੀਆਂ ਪਾ ਕੇ ਆਪਦੇ ਦੁੱਖ ਦੱਸਦੀਆਂ ਸੀਗੀਆਂ, ਕਈ ਵਾਰ ਸਿੱਠਣੀਆਂ ਵੀ ਗਾਉਂਦੀਆਂ ਹੁੰਦੀਆਂ ਸੀਗੀਆਂ, ਤੇ ਸਿੱਠਣੀਆਂ ਵਿੱਚ ਕਿਸੇ ਦੀ ਮਿੱਠੀ ਮਿੱਠੀ ਬੇਇੱਜ਼ਤੀ ਹੁੰਦੀ ਸੀਗੀ।
ਕਈ ਲੋਕ ਤਾਂ ਉਹਨੂੰ ਬਾਹਲਾ ਮਤਲਬ ਲੈ ਜਾਂਦੇ ਆ ਵੀ ਹਾਂ ਸਾਡੀ ਬੇਇੱਜ਼ਤੀ ਕੀਤੀ ਆ ਗਈ, ਕਈ ਤਾਂ ਬਾਹਲਾ ਉਹਨੂੰ ਲੈ ਜਾਂਦੇ ਆ। ਪਰ ਜਿਹੜੇ ਕਈ ਲੋਕ ਹੁੰਦੇ ਹੈਗੇ, ਉਹ ਮਤਲਬ ਉਹਨੂੰ ਪਿਆਰ ਵੀ ਹੁੰਦਾ ਹੈਗਾ ਕਿਸੇ ਤੇ। ਕਈ ਰਿਸ਼ਤੇ ਇਹੋ ਜਿਹੇ ਹੁੰਦੇ ਆ ਵੀ ਜਿਹੜੇ ਆਪਾਂ ਡਾਇਰੈਕਟ ਨਹੀਂ ਕਹਿ ਸਕਦੇ ਉਹਨੂੰ, ਫਿਰ ਆਪਾਂ ਸਿੱਠੀਆਂ ਸਿੱਠਣੀਆਂ 'ਚ ਕਹਿ ਸਕਦੇ।
ਜਿਵੇਂ ਜੀਜਾ।
ਜਿਵੇਂ ਜੀਜਾ, ਜੀਜਾ ਕੱਲੜਾ ਕਿਉਂ ਆਇਆ ਵੇ ਤੂੰ ਅੱਜ ਦੀ ਘੜੀ, ਜੀਜਾ ਕੱਲੜਾ ਕਿਉਂ ਆਇਆ ਵੇ ਤੂੰ ਅੱਜ ਦੀ ਘੜੀ, ਨਾਲ ਭੈਣਾਂ ਨੂੰ ਨਾ ਲਿਆਇਆ ਵੇ ਤੂੰ ਅੱਜ ਦੀ ਘੜੀ, ਨਾਲ ਭੈਣਾਂ ਨੂੰ ਨਾ ਲਿਆਇਆ ਵੇ ਤੂੰ ਅੱਜ ਦੀ ਘੜੀ। ਇੱਕ ਐਂ ਹੁੰਦਾ ਗਾ, ਜੀਜਾ ਖੜਾ ਵੇ ਖੜੋਤਾ ਤੇਰਾ ਲੱਕ ਥੱਕ ਜੂ, ਜੀਜਾ ਖੜਾ ਵੇ ਖੜੋਤਾ ਤੇਰਾ ਲੱਕ ਥੱਕ ਜੂ, ਮਗਰ ਭੈਣਾਂ ਨੂੰ ਖੜਾ ਲੈ ਵੇ ਅੜਕਣ ਲੱਗ ਜੂ, ਨਾਲ ਭੈਣਾਂ ਨੂੰ ਖੜਾ ਵੇ ਅੜਕਣ ਲੱਗ ਜੂ।
ਜੀਜਾ ਖੜਾ ਵੇ ਖੜੋਤਾ।